ਪ੍ਰਧਾਨ, ਸੁਨਹਿਰੀ ਮੌਕਾ ਹੀ ਤੇਰੇ ਕੋਲ, ਆਪਣੇ ਪਿਛਲੇ ਸਾਰੇ ਧੋਣੇ ਧੋ ਦੇ। ਆਹ ਸਤਾਈ ਰਨ ਯਾਰ ਬਣ ਨਹੀਂ ਸਕਦੇ ਕਦੀ, ਤੇ ਬੰਦੇ ਵੀ ਇੱਕ ਰਹਿ ਗਿਆ ਪਿੱਛੇ। ਤੂੰ ਵਿਕਟ ਦੀ ਵੀ ਛੱਡ, ਤੂੰ ਬਾਲਾਂ ਇੱਧਰ ਉੱਧਰ ਕੱਢ ਦੇ ਤੇ ਯਾਰ ਮੈਚ ਜਿਤਾ ਦੇ। ਅੱਜ ਤੇਰੇ ਤੇ ਆਸਾਂ ਹੀ।
ਉਹ ਪਰਵਾਹ ਨਾ ਕਰੋ ਤੁਸੀਂ ਕਿਸੇ ਗੱਲ ਦੀ। ਮੰਗੇ ਨੂੰ ਕਹਿ ਵੀ ਠੰਡੇ ਮੰਗਾ ਤੇ ਫਿਲਟਰ ਸਾਰੇ ਲਾਗੇ ਲਾਗੇ ਲਾ ਦੋ, ਚੱਕ ਦਵਾਂਗੇ ਕੰਮ ਨੂੰ।
ਉਹ ਭਰਾਵਾ, ਤੂੰ ਫੇਰ ਛੱਕੇ ਖਾਈ ਜਾਂਦਾ ਵਾ।
ਉਹ ਯਾਰ, ਇੱਕ ਮਿੰਟ ਮੈਨੂੰ ਲੀਕ ਲੱਭ ਰਹਿੰਦੇ, ਆਖੀ ਉਹਨੂੰ ਕਿ ਛੱਕਾ ਮਾਰ ਕੇ ਵਿਖਾਵੇ। ਇੱਕ ਮਿੰਟ ਚਾਹੀਦਾ ਬਸ ਮੈਨੂੰ ਹੁਣ।
ਤੈਨੂੰ ਲੀਕ ਨਹੀਂ ਲੱਭਣ ਡਈ, ਉਧਰ ਸਾਨੂੰ ਗੇਂਦ ਨਹੀਂ ਲੱਭਣ ਡਈ। ਉਹ ਗੱਲ, ਤੈਨੂੰ ਵੀ ਓਵਰ ਕਾਹਦਾ ਦੇਤਾ। ਕਰਾਤਾ ਕੰਮ। ਉਹ ਭਰਾਵਾ, ਤੂੰ ਸਾਡੇ ਪਿੰਡ ਜੰਮਣਾ ਹੈ ਤੇ ਤੂੰ ਕ੍ਰਿਕਟ ਹੀ ਖੇਡਣੀ ਸੀ? ਉਹ ਕਿਤੇ ਕਬੱਡੀ ਕਬੱਡੀ ਖੇਡਦਾ, ਤੈਨੂੰ ਚਾਰ ਚਪੇੜਾਂ ਵੱਜਦੀਆਂ ਤੇ ਅਗਲੇ ਦਿਨ ਪੀੜ ਹੁੰਦੀ ਤੇ ਨਾ ਜਾਂਦਾ। ਇੱਥੇ ਤੈਨੂੰ ਛੱਕੇ ਖਾ ਕੇ ਕੀ ਪੀੜ ਹੋਣੀ ਹੈ? ਛੱਕੇ ਤੂੰ ਖਾਣ ਡਿਆ, ਕਲੇਜਾ ਸਾਡਾ ਬਾਹਰ ਆਉਣ ਡਿਆ। ਭਰਾਵਾ, ਤੈਨੂੰ ਤੇ ਇਹ ਵੀ ਨਹੀਂ ਕਹਿ ਸਕਦੇ ਵੀ ਛੱਕੇ ਨਾ ਖਾ। ਮਿੰਨਤ ਵਾਲੀ ਗੱਲ ਹੀ ਭਰਾਵਾ, ਛੱਕੇ ਥੋੜੇ ਛੋਟੇ ਖਾ ਲਾ। ਉਹ ਪੈਂਡਾ ਬੜਾ ਪੈਣ ਡਿਆ ਈ, ਅਸੀਂ ਸੱਚੀ ਜਾ ਕੇ ਆਲੂ ਪੁੱਟਣੇ ਹੀ ਆ। ਭਰਾਵਾ, ਛੱਕਾ ਕਾਹਦਾ ਵਾ? ਉਹ ਰਿੜਕੇ ਤੇ ਗੇਂਦ ਗਈ ਯਾਰ।
ਉਹ ਗੇਂਦ ਤੇ ਵੇਖ ਕਿੱਡੀ ਦੂਰ ਚਲ ਗਈ ਆ, ਦੋਹਰਾ ਚੌਕਾ ਬਣ ਡਿਆ। ਅੱਠ ਬਣਦੇ, ਮੈਂ ਛੇ ਦੇਣ ਡਿਆ।
ਆਹ ਨਵਾਂ ਰੂਲ ਕੱਢ ਲਿਆ ਯਾਰ ਤੁਸੀਂ।
ਉਹ ਵੀਰੇ, ਅੰਪਾਇਰ ਦਾ ਫੈਸਲਾ ਆਖਰੀ ਫੈਸਲਾ ਆ।
ਆਊਟ।
ਉਹ ਦਈਏ ਨਾ ਰਨ ਕਿ ਨਹੀਂ ਬਣਨੇ ਪਿੱਛੇ?
ਉਹ ਨਹੀਂ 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 ਨਹੀਂ, ਆਊਟ ਨਹੀਂ ਆ।
ਉਹ ਭਰਾਵਾ, ਅੰਨਿਆਂ ਨੂੰ ਦਿਖਣ ਡਿਆ, ਐਜ ਲੱਗੀ ਸਲਿੱਪ ਤੇ ਯਾਰ, ਕੈਚ ਹੋਇਆ ਵਾ। ਨਾਲੇ ਉਂਗਲ ਤੇ ਯਾਰ ਖੜੀ ਕੀਤੀ, ਤੂੰ ਆਊਟ ਤੇ ਦਿੱਤਾ ਵਾ।
ਓਏ, ਆਊਟ ਨਹੀਂ ਦਿੱਤਾ ਮੈਂ, ਮੈਂ ਕਿਹਾ ਬਾਜਾ ਵੀਰ, ਆਊਟ ਹੋ ਸਕਦਾ ਤੂੰ, ਗੇਂਦ ਤਿੱਖੀ ਓ।
ਵੀਰੇ, ਅੰਪਾਇਰ ਦਾ ਫੈਸਲਾ ਆਖਰੀ ਫੈਸਲਾ ਆ।
ਅੰਪਾਇਰ ਵੀ ਤੁਹਾਡਾ ਹੀ ਆ। ਅੰਪਾਇਰ ਕਿਹੜਾ ਤੁਸੀਂ ਸੈਮਨ ਟਫਲ ਲਿਆਂਦਾ? ਉਹ ਭਰਾਵਾ, ਟਰੋਫੀ ਰੱਖ ਲਓ ਉਦਾਂ ਹੀ, ਸਾਡੀ ਐਂਟਰੀ ਫੀਸ ਮੋੜ ਦਿਓ ਯਾਰ। ਬੜੀ ਮਿਹਰਬਾਨੀ ਤੁਹਾਡੀ।